ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਰੁੜਕੀ ਖੁਰਦ, ਜ਼ਿਲ੍ਹਾ ਨਵਾਂ ਸ਼ਹਿਰ, ਤਹਿਸੀਲ ਬਲਾਚੌਰ। ਦੋਸਤੋ, ਇਹ ਪਿੰਡ ਨਵਾਂ ਸ਼ਹਿਰ ਤੋਂ ਰੋਪੜ ਰੋਡ ਦੇ ਉੱਪਰ ਹੀ ਆ ਜਾਂਦਾ ਤੇ ਅੱਜ ਦੀ ਵੀਡੀਓ ਦੇ ਵਿੱਚ ਇੱਕ ਬਹੁਤ ਸੋਹਣੀ ਪਹਿਲੇ ਸੂਏ ਤਾਜੀ ਸੂਈ ਜਰਸੀ ਵੱਛੀ ਦਿਖਾਊਂਗਾ ਨਾਰਮਲ ਰੇਟ ਦੇ ਵਿੱਚ। ਸੋ ਵੀਡੀਓ ਨੂੰ ਐਂਡ ਤੱਕ ਵੇਖਿਆ ਜੇ, ਜਿਹਨੂੰ ਪਸੰਦ ਆ ਜੂਗੀ ਤੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਜੀ ਹੋਰਾਂ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਇੱਕ ਨੰਬਰ ਸੋਹਣੀ ਜਰਸੀ ਵੱਛੀ ਬਾਈ ਜੀ ਹੋਰਾਂ ਦੀ, ਪਹਿਲੇ ਸੂਏ, ਮੂੰਹ ਤੋਂ ਦੋ ਦੰਦ। ਡੇਟ ਮੁਤਾਬਕ ਬਾਈ ਜੀ ਹੋਣੇ ਕਹਿੰਦੇ 5 ਤੋਂ 6 ਦਿਨ ਸੂਈ ਨੂੰ ਸਮਾਂ ਹੋ ਗਿਆ। ਦੁੱਧ ਬਾਈ ਜੀ ਹੋਣੇ ਕਹਿੰਦੇ ਇਸ ਟਾਈਮ 8 ਤੋਂ 9 ਕਿਲੋ ਥੱਲੇ ਤਿਆਰ ਆ। ਬੱਚਾ ਮਗਰ ਵੱਛਾ, ਹਵਾਨਾ ਬਹੁਤ ਸੋਹਣਾ ਕਰਮਾਂ ਨੇ ਤਿਆਰ ਕੀਤਾ ਹੋਇਆ, ਫਿਟਿੰਗ ਵਾਲਾ, ਥਣ ਦੇ ਸਾਈਜ਼ ਬਹੁਤ ਸੋਹਣੇ, ਮੁੱਠੀ ਵਾਲੇ ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਹਵਾਨਾ ਵੇਖ ਸਕਦੇ ਆ ਬੈਕ ਸਾਈਡ ਤੋਂ ਬਹੁਤ ਸੋਹਣਾ, ਹਾਈਟ ਵਾਈਜ਼ ਬਹੁਤ ਸੋਹਣੇ ਕੱਦ ਕਾਠ ਦੀ। 5 ਤੋਂ 6 ਦਿਨ ਦੀ ਸੂਈ ਥੱਲੇ 8-9 ਕਿਲੋ ਦੁੱਧ ਤਿਆਰ ਆ ਬਾਈ ਜੀ ਹੋਣੇ ਕਹਿੰਦੇ ਆ। ਦੋਸਤੋ, ਬੱਚਾ ਮਗਰ ਵੱਛਾ ਵੇਖ ਸਕਦੇ ਆ, ਫੇਸ ਕੁਆਲਿਟੀ ਵੇਖ ਸਕਦੇ ਆ, ਬਹੁਤ ਸੋਹਣੇ ਛੋਟਾ ਗੋਲ ਕੰਨ, ਬੋਦੀ ਵਾਲੀ ਜਰਸੀ। ਥਣ ਦੇ ਸਾਈਜ਼ ਮੈਂ ਨੇੜ ਤੋਂ ਵਿਖਾ ਦਿੰਨਾ। ਆ ਦੋਸਤੋ, ਵੇਖ ਸਕਦੇ ਆ, ਚਾਰੇ ਥਣ ਬਹੁਤ ਸੋਹਣੇ ਮੁੱਠੀ ਵਾਲੇ ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ, ਫੋਰ ਸ਼ੰਗ ਭੋਰਾ ਵੀ ਨਹੀਂ। ਆ ਦੋਸਤੋ, ਬੱਚਾ ਮਗਰ ਵੱਛਾ, ਹਾਈਟ ਵਾਈਜ਼ ਬਹੁਤ ਚੰਗੇ ਕੱਦ ਕਾਠ ਦੀ ਆ। 5 ਤੋਂ 6 ਦਿਨ ਦੀ ਸੂਈ ਥੱਲੇ 8-9 ਕਿਲੋ ਦੁੱਧ ਤਿਆਰ ਆ। ਪੈਟ ਪੋਟਾ ਚੰਗਾ ਚੌੜਾ, ਵੇਟ ਵਾਲੇ ਪਾਸੋਂ ਫੁੱਲ ਹੈਵੀ ਬੋਡੀ ਵੇਟ ਵਾਲੀ ਆ। ਤੇ ਮੁੱਲ ਬਾਈ ਨੇ ਬਿਲਕੁਲ ਜਾਇਜ਼ ਹੀ ਰੱਖਿਆ ਹੋਇਆ, 35,000 ਰੁਪਈਆ। ਉਹ 'ਚੋਂ ਬਾਈ ਕਹਿੰਦਾ ਮਾਣ ਤਾਣ ਹੋ ਜੂ। ਸੋ ਜਿਹਨੂੰ ਪਸੰਦ ਆ ਜੂਗੀ, ਨੰਬਰ ਬਾਈ ਜੀ ਹੋਰਾਂ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਜੀ ਹੋਰਾਂ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤੱਕ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।